ਜੋ ਡਿਸਟ੍ਰਿਕਟ ਪੁਲਿਸਰ ਤੇ ਐਨਟੀਐਫ ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਏ ਸੀ ਮਨਜੀਤ ਸਿੰਘ ਚੌਕੀ ਨਚਾਰ ਜ਼ਬਰਦਮਾਨ ਤੇ ਸੈ ਤਾਣੇ ਦਾ ਰਾਜਪਾਲ ਸਿੰਘ ਐਨਟੀਐਫ ਵੱਲੋਂ ਸਾਂਝੇ ਤੌਰ ਤੇ ਜਿਹੜਾ ਸੀ ਨਾਕਾਬੰਦੀ ਕੀਤੀ ਗਈ ਸੀ ਅ ਬਦਲ ਲੋਡ ਫਲਾਈਓਵਰ ਦੇ ਥੱਲੇ ਕੱਟ ਦੇ ਨਾਕਾਬੰਦੀ ਕੀਤੀ ਸੀ ਜਿਸ ਤੇ ਇੱਕ ਥਾਰ ਗੱਡੀ ਨੰਬਰੀ ਪੀਵੀ05ਕ77ਵੀ ਲਾਡਲੀ ਧੀ ਚੌਕ ਵੱਲੋਂ ਆਈ ਜੋ ਜਿਸ ਨੂੰ ਰੋਕ ਕੇ ਜਿਹੜਾ ਸੀ ਚੈੱਕ ਕੀਤਾ ਗਿਆ ਜਿਸ ਵਿੱਚ ਇੱਕ ਨੌਜਵਾਨ ਲੜਕੀ ਚਲਾ ਰਹੀ ਸੀ ਪੁੱਛਣ ਤੇ ਲੜਕੀ ਨੇ ਆਪਣਾ ਨਾਮ ਜਿਹੜਾ ਸੀ ਅਮਨਦੀਪ ਕੌਰ ਪੁੱਤਰੀ ਜਸਵੰਤ ਸਿੰਘ ਵਾਸੀ ਚੱਕ ਫਤਿਹ ਸਿੰਘ ਵਾਲਾ ਦੱਸਿਆ ਜਿਸ ਦੇ ਕਬਜ਼ੇ ਦੇ ਵਿੱਚੋਂ ਚੈੱਕ ਕਰਨ ਤੇ 17.71 ਗ੍ਰਾਮ ਹੈਰੋਨ ਬ੍ਰਾਂਦ ਹੋਈ ਜਿਸ ਦੇ ਸੰਬੰਧੀ ਉਹਦੀ ਪੁੱਛਗਿੱਛ ਕੀਤੀ ਗਈ ਦਰਾਨੇ ਪੁੱਛਗਿੱਛ ਉਹ ਤੋਂ ਬ੍ਰਾਂਦਗੀ ਤੋਂ ਬਾਅਦ ਜਿਹੜੀ ਸੀ ਉਹਦੀ ਗ੍ਰਿਫਤਾਰੀ ਅਮਲ ਦੇ ਰਿਚ ਲਾਂਦੀ ਸਾਹਿਬ ਜਤਨਦਰ ਮਨਜੀਤ ਸਿੰਘ ਨੇ ਜਿਹੜਾ ਸੀ ਇੱਕ ਰੁਕਾ ਲਿਖ ਕੇ ਥਾੜਾ ਕਲਮ ਕਨਾਲ ਕਲੋਈ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰਵਾਇਆ ਪਤਾ ਕਰਨ ਤੇ ਜਿਹੜਾ ਸੀ ਲੜਕੀ ਅਮਨਦੀਪ कौर ਹੈਗੀ ਏ ਸੀਨੀਅਰ ਲੈਡੀ ਕਨਸਟੇਬਲ ਹੈ ਜੋ ਮਾਨਸਾ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਵਿੱਚ ਤਾਇਨਾਤ ਹੈ ਜੋ ਟੈਂਪਰੇਰੀ ਅਟੈਚ ਜਿਹੜੀ ਹੈ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਡਿਊਟੀ ਕਰਦੀ ਹੈ